ਕੋਈ ਗੱਲ ਹੀ ਨਹੀਂ, ਮੈਂ ਆ ਜਾਨੀ ਆਂ, ਰਲ ਕੇ ਸਲਾਹ ਕਰ ਲੈਨੇ ਆਂ, ਜੋ ਕਰਨਾ ਕਰ ਲਾਂਗੇ। ਬੱਚੇ ਖੁਸ਼ ਹੋਣੇ ਚਾਹੀਦੇ ਨੇ, ਹੋਰ ਸਾਨੂੰ ਇਹਦੇ 'ਚ ਕੀ ਚਾਹੀਦਾ ਜੇ?
ਹਾਂਜੀ, ਕਹਿੰਦੀ ਨਹੀਂ ਮੰਮੀ, ਮੈਂ ਕਰਾਣਾ, ਮੈਨੂੰ ਚਾਅ ਵਾ। ਮੈਂ ਕੋਈ ਨਹੀਂ, ਮੈਂ ਤੇਰੀ ਮੰਮੀ ਨੂੰ ਫੋਨ ਕਰਨੀ ਆ ਤੇ ਫੇਰ ਸਲਾਹ ਕਰਕੇ ਆਪਾਂ ਪੁੱਤ ਕਰ ਦਿੰਨੇ, ਤੇਰੀ ਖੁਸ਼ੀ ਤੈਨੂੰ ਦਿੰਨੇ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਚੰਗਾ ਫੇਰ ਤੁਸੀਂ ਆ ਜਾਓ।
ਹਾਂਜੀ, ਹਾਂਜੀ, ਮੈਂ ਆ ਜਾਨੀ ਆਂ ਹੁਣੇ, ਮੈਂ ਆਨੀ ਆਂ, ਮੈਂ ਆਨੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ, ਓਕੇ।
ਸੀਮਾ।
ਹਾਂਜੀ।
ਨਾਸ਼ਤਾ ਤੇ ਮੈਂ ਕਰ ਲਿਆ ਵਾ ਤੇ ਮੈਂ ਚੱਲਿਆ ਦੁਕਾਨ ਤੇ।
ਚਲੋ ਜਾਓ।
ਅੱਛਾ, ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ। ਹੁਣ ਮੰਮੀ ਨਾਲ ਬੋਲੀ ਚਾਲੀ, ਹੁਣ ਇਸ ਤਰ੍ਹਾਂ ਨਾ ਸੁੱਸਾ ਮੁੱਸਾ ਬਣ ਕੇ ਰਹੀਏ।
ਨਹੀਂ, ਮੈਂ ਕੱਲ ਨੂੰ ਨਹੀਂ ਬੁਲਾਉਣਾ, ਮੈਂ ਤੇ ਬੁਲਾਉਣਾ ਵਾ। ਮੈਂ ਤਾਂ ਹੁਣੇ ਉਹਨਾਂ ਨੂੰ ਚਾਹ ਤੇ ਰੋਟੀ ਦੇਣੀ ਆ। ਚੱਲੀ ਮੈਂ ਅੰਦਰ ਹੀ।
ਨਾਰਾਜ਼ ਤੇ ਨਹੀਂ ਹੋਣਾ?
ਮੈਂ ਕੱਲ ਨੂੰ ਨਾਰਾਜ਼ ਹੋਣਾ, ਮੈਂ ਵੀ ਘਰ ਨੂੰ ਤੋਰਨਾ, ਹੋਰ ਕਿਹਨੇ ਤੋਰਨਾ ਵਾ?
ਜੇ ਮੰਮੀ ਗੁੱਸੇ 'ਚ ਕੁਛ ਕਹਿ ਵੀ ਦਿੰਦੇ ਨਾ, ਤਾਂ ਕੁਛ ਨਾ ਬੋਲੀ।
ਨਹੀਂ, ਮੈਂ ਨਹੀਂ ਬੋਲਦੀ ਹੈਗੀ। ਚਲੋ ਜਾਓ ਫਿਰ, ਚੱਲ ਜਾਓ, ਚੱਲੋ, ਟਾਈਮ ਤੇ ਗਰਮੀ ਬੜੀ ਹੈ, ਟਾਈਮ ਕਰਿਓ, ਦੁਪਹਿਰੇ ਆ ਜਿਓ ਘਰ, ਥੋੜਾ ਜਿਹਾ ਰੈਸਟ ਕਰ ਲਿਓ ਨਾ।
ਚੱਲ ਠੀਕ ਆ, ਦੁਪਹਿਰੇ ਆ ਜਾਊਂਗਾ।
ਆਹੋ, ਤੇ ਪਾਣੀ ਪੂਣੀ ਖੜਨਾ ਬੋਟਲ ਕਿ ਹੈਗੀ ਉੱਥੇ ਰੈਬਰ?
ਪਾ ਹੀ ਦੇ ਯਾਰ, ਬੋਤਲ 'ਚ ਪਾਣੀ ਪਾ ਦੇ।
ਚਲੋ ਮੈਂ ਪਾ ਦਿੰਦੀ।
ਮੰਮਾ, ਮੇਰੀ ਗੱਲ ਸੁਣ।
ਹਾਂ।
ਕਿੱਥੇ ਚੱਲੇ ਜੀ?
ਮੈਂ ਜਰਾ ਚੱਲੀ ਆਂ ਕੰਮ।
ਕਿੱਥੇ ਚੱਲੇ, ਕੰਮ ਕਿਹੜੇ?
ਮੈਂ ਸਿਮਰਤ ਦੇ ਘਰ ਚੱਲੀ।
ਸਿਮਰਤ ਦੇ ਘਰ?
ਆਹੋ, ਮੈਨੂੰ ਕੰਮ ਹਾਏ, ਮੈਨੂੰ ਕੰਮ ਕਿਉਂ, ਮੈਨੂੰ ਕੰਮ ਨਹੀਂ ਪੈ ਸਕਦਾ ਕਿਸੇ ਦੇ ਨਾਲ ਕੋਈ?
ਸਵੇਰੇ ਸਵੇਰੇ ਚੱਲ ਜਾਣਾ ਵਾ?
ਚਲੋ ਠੀਕ ਹੈ, ਕੋਈ ਨਹੀਂ, ਕੰਮ ਤੁਹਾਨੂੰ ਕੋਈ ਨਹੀਂ, ਮੈਂ ਵੀ ਤੁਹਾਡੇ ਨਾਲ ਜਾਂਦੀ, ਇਕੱਲੇ ਨਾ ਜਾਓ। ਮੈਂ ਹੁਣੇ ਆਨੀ ਕੱਪੜੇ ਚੇਂਜ ਕਰਕੇ।
ਤੂੰ ਕਿੱਥੇ ਚੱਲੀ?
ਮੈਂ ਕਿਹਾ ਮੈਂ ਤੁਹਾਡੇ ਨਾਲ ਜਾਂਦੀ ਸਿਮਰਤ ਦੇ ਘਰ।
ਮੈਨੂੰ ਰਾਹ ਨਹੀਂ ਪਤਾ ਉਹਦੇ ਘਰ ਦਾ?
ਉਹ ਲੈ ਜਾਓ ਮੰਮੀ।
ਰਾਹ
ਕਾਹਦੇ ਵਾਸਤੇ? ਚੁੱਪ ਕਰਕੇ ਘਰ ਰਹਿ, ਤੂੰ ਆਪਣੇ ਰਿਸ਼ਤੇ ਦਾ ਸਾਂਭ।
ਤੇ ਮੰਮਾ ਵੀ ਤੇ ਮੇਰੀ ਕੁਛ ਲੱਗਦੀ ਆ, ਜੇ ਮੈਂ ਜਾਂਦੀ ਆ ਤੇ ਤਾਂ ਨਹੀਂ ਕੱਢਦੇ, ਜੇ ਮੈਂ ਪੁੱਛਦੀ ਨਹੀਂ ਤਾਂ ਬੋਲਦੇ ਜੇ ਤੁਸੀਂ।
ਕਿੱਥੇ ਵੀ ਤੈਨੂੰ ਖੜਦੀ ਤੇ ਕੀ ਤੂੰ ਮੈਂ ਤੈਨੂੰ ਬਿਲਕੁਲ ਨਹੀਂ ਨਾਲ ਆਪਣੇ ਲੈ ਜਾਣਾ, ਮੇਰੀ ਗੱਲ ਕੰਨ ਖੋਲ ਕੇ ਸੁਣ ਲੈ।
ਸਿਮਰਤ ਘਰ ਹੈ।
ਸਿੱਧੀ ਗੱਲ।
ਮੇਰੀ ਗੱਲ
ਨਾ ਹੀ ਜਾਣ ਵਾਸਤੇ ਕਵੀਂ। ਜਿੰਨੇ ਕੁ ਤੂੰ ਫਰਜ਼, ਜਿੰਨੇ ਕੁ ਤੂੰ ਰਿਸ਼ਤੇ ਨਿਭਾਂਦੀ ਪਈ ਨਾ, ਇਹ ਮੈਨੂੰ ਸਾਰਾ ਪਤਾ ਹੀ।
ਚਲੋ।
ਤੁਸੀਂ ਕਹਿੰਦੇ ਨਾ ਇਹ ਫਰਜ਼ ਨਹੀਂ ਨਿਭਾਉਂਦੀ, ਇਹਨੂੰ ਲੈ ਜਾਓ ਨਾਲ, ਇਹ ਆਪਣੇ ਫਰਜ਼ ਪੂਰੇ ਨਿਭਾਊਗੀ।
ਕਾਹਦੇ ਵਾਸਤੇ ਮੈਂ ਇਹਨੂੰ ਨਾਲ ਲੈ ਜਾਵਾਂ?
ਤੁਸੀਂ ਆਪੇ ਤੇ ਕਹਿੰਦੇ ਜੇ।
ਸੁਆਹ ਪਵਾਉਣ ਵਾਸਤੇ?
ਕਾਹਦੇ ਵਾਸਤੇ ਇਹਨੇ ਸੁਆਹ ਪਵਾਉਣੀ ਹੈ ਮੰਮੀ? ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ?
ਚਲੋ ਰਹਿਣ ਦੋ, ਨਹੀਂ ਨਾ ਕੱਢਦੇ, ਤੁਸੀਂ ਐਂ ਕਰੋ।
ਉਹ ਰੁਕ ਜਾ ਯਾਰ 2 ਮਿੰਟ। ਮੰਮੀ, ਤੁਸੀਂ ਸਵੇਰੇ ਸਵੇਰੇ ਚੱਲੇ, ਕੋਈ ਗੱਲ ਹੋਈ ਆ? ਸਿਮਰਤ ਨੇ ਫੋਨ ਕੀਤਾ?
ਕੋਈ ਗੱਲ ਨਹੀਂ, ਸੱਸ ਦਾ ਫੋਨ ਆਇਆ ਸੀ, ਉਹਨੇ ਮੈਨੂੰ ਬੁਲਾਇਆ।
ਓਹੋ, ਉਹਨੇ ਫੇਰ ਤੇ ਨਹੀਂ ਕਿਤੇ ਪੰਗਾ ਪਾਤਾ?
ਨਹੀਂ, ਨਹੀਂ। ਅੱਛਾ, ਉਹ ਹਮੇਸ਼ਾ ਪੰਗੇ ਹੀ ਪਾਉਂਦੀ ਹੈ, ਉਹ ਮਾੜੇ ਹੀ ਕੰਮ ਕਰਦੀ ਹੈ, ਚੰਗਾ ਹੀ ਕਰ ਸਕਦੀ ਕੋਸ਼ਿਸ਼ ਕਰੀ।
ਉਹ ਮੈਂ ਤੇ ਤੁਹਾਨੂੰ ਤਾਂ ਪੁੱਛਿਆ, ਤੁਸੀਂ ਕਾਹਲੀ ਕਾਹਲੀ ਜਾਂਦੇ ਜੇ।
ਤੇ ਮੈਂ
ਤੇ ਤੁਸੀਂ ਸਾਨੂੰ ਦੱਸਿਆ ਥੋੜਾ ਮੈਂ ਚੱਲੀ ਆ, ਤੇ ਉਹ ਤੇ ਆਪਾਂ ਤੁਹਾਨੂੰ ਆਵਾਜ਼ ਮਾਰ ਕੇ ਪੁੱਛਿਆ।
ਕਿਉਂ ਦੱਸਾਂ, ਕਿਹੜੀ ਗੱਲੋਂ ਦੱਸਾਂ?
ਮੰਮੀ, ਮੇਰੀ ਗੱਲ ਸੁਣੋ, ਹਜੇ ਤੱਕ ਨਾਰਾਜ਼ ਹੈਗੇ ਜੇ।
ਮੈਂ ਨਾਰਾਜ਼ ਤੁਹਾਡੇ ਵਰਗੇ ਨਾਲ ਕਿਉਂ ਹੋਣ ਲੱਗੀ? ਮੈਨੂੰ ਕੀ ਲੋੜ ਹੈ ਤੁਹਾਡੇ ਨਾਲ ਨਾਰਾਜ਼ ਹੋ ਕੇ ਮੈਂ ਨਾਰਾਜ਼ਗੀ ਨੂੰ ਸ਼ਰਮਿੰਦਾ ਕਰਾਂ?
ਮੇਰੀ ਗੱਲ ਸੁਣੋ, ਚਲੋ ਮੈਂ ਤੁਹਾਡੇ ਕੋਲ ਸੌਰੀ ਮੰਗਦਾ ਵਾਂ, ਨਾਰਾਜ਼ ਨਾ ਹੋਵੋ।
ਕਾਹਦੀਆਂ ਸੌਰੀਆਂ ਸਾਰੀਆਂ?
ਅੱਛਾ, ਮੇਰੀ ਗੱਲ ਛੱਡੋ ਸਾਰੀਆਂ ਗੱਲਾਂ, ਤੁਸੀਂ ਇਹਨੂੰ ਨਹੀਂ ਨਾ ਖੜਨਾ, ਨਾਲ ਲੈ ਕੇ ਜਾਓ।
ਇਹਨੂੰ ਤੇ ਮੈਂ ਕਿਸੇ ਕੀਮਤ ਤੇ ਨਾਲ ਨਹੀਂ ਲੈ ਕੇ ਜਾਣਾ।
ਮੈਨੂੰ ਨਾਲ ਲੈ ਜਾਓ, ਚਲੋ ਮੈਂ ਤੁਹਾਡੇ ਨਾਲ ਚੱਲਦਾ।
ਤੂੰ ਨਾਲ ਜਾ ਕੇ ਕੀ ਕਰਨਾ ਈ ਮੇਰੇ?
ਮੇਰੀ ਗੱਲ ਸੁਣੋ, ਤੁਸੀਂ ਇਕੱਲੇ ਕਿੱਥੇ ਜਾਓਗੇ?
ਜਾ ਕੇ ਦੁਕਾਨ ਖੋਲ ਤੇ ਕੰਮ ਕਾਰ ਕਰ ਤੇ ਮੈਂ ਹੋ ਕੇ ਆਨੀ ਆ।
ਮੈਂ ਤੁਹਾਨੂੰ ਕਿਹਾ ਨਾ ਮੈਂ ਨਾਲ ਜਾਣਾ ਜੀ, ਤੁਹਾਨੂੰ ਨਾਲ ਇਸ ਕਰਕੇ ਕਹਿਣ ਡਿਆ ਵਾਂ, ਮੈਂ ਤੇ ਉਹੀ ਰਸਤੇ ਜਾਣਾ ਵਾਂ ਤੇ ਤੁਹਾਨੂੰ ਲਾਹ ਜਾਊਂਗਾ ਉੱਥੇ।
ਚੱਲ ਠੀਕ ਹੈ, ਮੈਨੂੰ ਬਾਹਰ ਬਾਹਰ ਹੀ ਲਾ ਦੀ।
ਹਾਂ, ਚਲੋ ਠੀਕ ਆ।
ਚੱਲ ਆਇਆ, ਛੇਤੀ ਆਓ, ਹੁਣ ਕਹਾਣੀਆਂ ਪਾ
ਹਾਂ, ਨਹੀਂ ਨਹੀਂ, ਕਹਾਣੀਆਂ ਨਹੀਂ ਪਾਉਂਦਾ ਯਾਰ, ਮੰਮੀ ਹਰ ਵੇਲੇ ਤਪੇ ਰਹਿੰਦੇ ਆ।
ਨਹੀਂ, ਤਪੇ ਦੀ ਤੇ ਗੱਲ ਵੱਖਰੀ ਹੈ। ਮੇਰੀ ਗੱਲ ਸੁਣੋ, ਗੱਲ ਜ਼ਰੂਰ ਕੋਈ ਨਾ ਕੋਈ ਹੋਣੀ ਹੈ ਜਿਹੜੀ ਸਵੇਰੇ ਸਵੇਰੇ ਉੱਠ ਕੇ ਤੁਰ ਪਿਆ। ਇਹ ਉਧਰੋਂ ਉੱਠ ਕੇ ਆਏ ਆ, ਫੋਨ ਆਇਆ ਹੋਣਾ ਇਹਨਾਂ ਨੂੰ, ਤੇ ਤੁਸੀਂ ਐਂ ਕਰੋ, ਬਾਹਰ ਨਾ ਛੱਡਿਓ, ਅੰਦਰ ਜਾਇਓ, ਪੁੱਛ ਕੇ ਆਇਓ ਕਿ ਗੱਲ ਕੀ ਹੋਈ ਆ।
ਨਹੀਂ, ਮੈਂ ਜਾਊਂਗਾ ਕਿ ਅੰਦਰ, ਮੈਨੂੰ ਤਾਂ ਲੱਗਦਾ ਉਹਨੇ ਫੇਰ ਕਲੇਸ਼ ਪਾਤਾ ਏ।
ਤੁਹਾਨੂੰ ਮੰਮਾ ਨੇ ਬਾਹਰੋਂ ਬਾਹਰ ਹੀ ਭੇਜਣਾ, ਪਰ ਤੁਸੀਂ ਕਿਹੋ ਨਹੀਂ, ਮੈਂ ਅੰਦਰੋਂ ਦੀ ਸੱਸ ਮਾਂ ਨੂੰ ਮਿਲ ਕੇ ਫੇਰ ਹੀ ਜਾਣਾ।
ਨਹੀਂ, ਮੈਂ ਕਹਿਣਾ ਮੈਨੂੰ ਚੰਗਾ ਨਹੀਂ ਲੱਗਦਾ ਮੈਂ ਬਾਹਰੋਂ ਬਾਹਰ ਜਾਵਾਂ, ਉਹਨਾਂ ਕਹਿਣਾ ਭੈਣ ਜੀ ਉਹ ਅੰਦਰ ਹੀ ਨਹੀਂ ਆਇਆ ਲੱਕੀ।
ਆਹੋ, ਕੋਈ ਮੈਂ ਪਾਣੀ ਪੂਣੀ ਪੀ ਕੇ ਜਾਣਾ।
ਤੈਨੂੰ ਪਤਾ ਹੀ ਉਹਦੀ ਸੱਸ ਕਿਤਨਾ ਗੱਲਾਂ ਕਰਦੀ ਹੈ।
ਚਲੋ ਜਾਓ ਤੁਸੀਂ, ਫਿਰ ਨਾ ਕਿਤੇ ਬੋਲਣ ਲੱਗ ਪੈਣ ਫਿਰ ਮੋਟੀ ਤੇ ਅੰਦਰੋਂ ਪੱਕਾ ਹੋ ਕੇ ਨਾ ਸਾਰੀ ਗੱਲ ਪੁੱਛ ਕੇ ਆਉਣੀ ਜੇ ਵੀ ਗੱਲ ਹੈ ਕਿਹੜੀ ਆ।
ਪਤਾ ਵੇਖਣ ਦੀ ਜਾਣਦੀ ਹੋਣੀ। ਆ ਗਿਆ ਮੰਮੀ।
ਗੱਲ ਤੇ ਜ਼ਰੂਰ ਕੋਈ ਹੈਗੀ ਆ, ਐਵੇਂ ਨਹੀਂ ਭੱਜੇ ਜਾਂਦੇ। ਤੇ ਸੀਮਾ ਨੂੰ ਨਾਲ ਨਹੀਂ ਖੜਨਾ। ਭਾਬੀ ਜੋ ਆ, ਭਾਬੀ ਨੂੰ ਕਰਤੂਤਾਂ ਦਾ ਪਤਾ ਲੱਗ ਜਾਣਾ ਵਾ। ਜਾਣਨੀ ਆ ਮੈਂ ਤੁਹਾਨੂੰ ਵੀ ਤੇ ਤੁਹਾਡੀ ਧੀ ਨੂੰ ਵੀ।
ਲੈ ਫੜ, ਖਾ ਕੇ ਵੇਖ ਕਿੱਦਾਂ ਦੀ ਬਣੀ ਸਬਜ਼ੀ।
ਨਹੀਂ ਦੀਦੀ, ਪਹਿਲਾਂ ਤੁਸੀਂ ਖਾਓ।
ਸ਼ਦੈਣੇ, ਖਾ ਲਾ ਤੂੰ। ਬਹੁਤ ਸਵਾਦ ਹੈ।
ਹੁਣ ਬਣਾਈ ਆ?
ਤੇ ਹੋਰ ਕੀ।
ਅੱਛਾ।
ਮੈਨੂੰ ਪਤਾ ਵਾ ਤੈਨੂੰ ਨਾ ਚਨੇ ਬੜੇ ਪਸੰਦ ਆ ਵਾਈਟ, ਤੇ ਮੈਨੂੰ ਪਤਾ ਸੀ ਅੱਜ ਕਿ ਤੂੰ ਨਾ ਮੈਨੂੰ ਪੱਕਾ ਕਹੇਂਗੀ ਕਿ ਤਰੀ ਵਾਲੀ ਸਬਜ਼ੀ ਬਣਾਓ, ਤੇ ਤੇਰੇ ਮੂੰਹ 'ਚ ਹੀ ਨਾ ਵੀ ਚਿੱਟੇ ਛੋਲੇ ਬਣਾਓ, ਤੇ ਮੈਂ ਧਰ ਵੀ ਦਿੱਤੇ, ਵੇਖ ਲਾ। ਬਣੇ ਨਾ ਬਾਜ਼ਾਰ ਵਰਗੇ ਸੇਮ।
ਸੁੱਕੀ ਸਬਜ਼ੀ ਨਾ ਸ਼ਿਮਲਾ ਮਿਰਚ ਵੀ ਜ਼ਰੂਰ ਬਣਾਇਓ।
ਸ਼ਿਮਲਾ ਮਿਰਚ ਤੇ ਪਨੀਰ ਕੇ ਸ਼ਿਮਲਾ ਮਿਰਚ ਆਲੂ?
ਨਹੀਂ, ਸ਼ਿਮਲਾ ਮਿਰਚ ਭਰ ਕੇ।
ਭਰ ਕੇ? ਅੱਛਾ, ਸਟਫਿੰਗ ਕਰਕੇ। ਲੈ।
ਤੇ
ਮੈਂ ਰਾਤ ਨੂੰ ਬਣਾ ਲੈਣੀ ਆ, ਇਹ ਕਿਹੜੀ ਗੱਲ ਆ? ਤੂੰ ਖਾਣ ਵਾਲੀ ਬਣ। ਮੈਨੂੰ ਪਤਾ ਕੱਲ ਸਿਮਰਤ, ਕੱਲ ਦੀ ਕਿੰਨੀ ਖੁਸ਼ੀ ਹੋਣ ਡਈ ਆ ਵੀ ਕੱਲ ਦੀ ਤੂੰ ਢਿੱਡ ਭਰ ਕੇ ਰੋਟੀ ਪਾਣੀ ਖਾਣ ਡਈ ਆ, ਤੇ ਮੈਨੂੰ ਨਾ ਬੜਾ ਹੀ ਚੰਗਾ ਲੱਗਣ ਡਿਆ ਵੀ ਮੈਂ ਆਪਣੇ ਹੱਥਾਂ ਨਾਲ ਹਰ ਚੀਜ਼ ਬਣਾ ਕੇ ਤੈਨੂੰ ਖਵਾਉਣ ਡਈ ਆ।
ਹਾਂਜੀ ਦੀਦੀ, ਮੈਂ ਵੀ ਪਤਾ ਨਹੀਂ ਐਵੇਂ ਕਦੀ ਗੱਲਾਂ 'ਚ ਆ ਕੇ ਨਾ ਸਾਰਾ ਕੁਝ ਐਵੇਂ ਖਰਾਬ ਕਰਕੇ ਬਹਿ ਜਾਂਦੀ ਆ।
ਸ਼ਦੈਣੇ, ਤਾਈਓ ਤੇ ਆਂਦੇ ਆ ਵੀ ਲੋਕਾਂ ਦੀ ਚੁੱਕਣਾ ਤੇ ਕਦੀ ਨਹੀਂ ਲੱਗੀਦਾ ਹੁੰਦਾ, ਇਹ ਆਪਣਾ ਦਿਮਾਗ ਵਰਤੀਦਾ ਹਮੇਸ਼ਾ। ਲੱਗੀ ਸਮਝ?
ਹਾਂਜੀ ਦੀਦੀ।
ਆ ਬੜਾ ਲੋਕਾਂ ਦੇ ਮਗਰ ਲੱਗ ਕੇ ਵੇਖ ਲਿਆ ਸਹੇਲੀਆਂ ਭੈਣਾਂ ਦੇ, ਹੁਣ ਆਪਣਾ ਦਿਮਾਗ ਵਰਤਿਆ ਕਰ। ਉਹ ਨਾ ਹੋਵੇ ਵੀ ਕੱਲ ਪਰਸੋਂ ਫੇਰ ਤੂੰ ਕਿਸੇ ਦੇ ਮਗਰ ਲੱਗ ਜੇ।
ਨਹੀਂ ਨਹੀਂ ਦੀਦੀ, ਮੈਂ ਤੇ ਇਸੇ ਕਰਕੇ ਹੁਣ ਕਿਸੇ ਦਾ ਫੋਨ ਨਹੀਂ ਚੁੱਕਦੀ, ਮੈਨੂੰ ਫੇਰ ਨਾ ਕੋਈ ਗੱਲ ਕਰਦੇ।
ਨਹੀਂ ਐਵੇਂ ਗੱਲ ਕਰਦੇ ਭਲਾ, ਅਸੀਂ ਅੱਗੋਂ ਮੰਨੀਏ ਨਾ ਤੇ ਅਗਲੇ ਨੂੰ ਦੋ ਵਾਰੀ ਝਾੜ ਕੇ ਸੁੱਟਿਆ ਹੋਵੇ ਨਾ ਤੇ ਤੀਜੀ ਵਾਰੀ ਜੁਰਤ ਨਹੀਂ ਪੈਂਦੀ ਗੱਲ ਕਰਨ ਦੀ। ਜਦੋਂ ਅੱਗੋਂ ਕਰੀ ਨਾ ਹਾਂਜੀ, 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 ਹਾਂ, ਏਦਾਂ ਹੀ ਆ, ਏਦਾਂ ਹੀ ਆ, ਅਗਲਾ ਫਿਰ ਪੈਰ ਧਰਾਵਾ ਕਰਦਾ ਵੀ ਦਿੰਨੇ ਪੰਪ ਆਪਾਂ, ਘਰ ਪਾੜਦੇ ਫਿਰ ਇਹਨਾਂ ਦਾ।
ਦੀਦੀ, ਸਹੀ ਗੱਲ ਕਹਿੰਦੇ ਆ ਕਿ ਕਦੀ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਤੇ ਐਡਾ ਮੇਰਾ ਦਿਮਾਗ ਪਾਗਲ, ਮੈਂ ਵੀ ਜਿੱਦਾਂ ਮੈਨੂੰ ਕੋਈ ਗੱਲ ਕਹੇ ਨਾ, ਮੈਂ ਵੀ ਉਦਾਂ ਇਹਦੇ ਪਿੱਛੇ ਲੱਗ ਜਾਂਦੀ ਆ। ਹੁਣ ਵੇਖੋ ਕਿੰਨਾ ਚੰਗਾ ਲੱਗਣ, ਤੁਸੀਂ ਮੇਰਾ ਕਿੰਨਾ ਧਿਆਨ ਰੱਖਣ ਦੇ ਜੇ, ਹਰ ਗੱਲ ਦਾ ਧਿਆਨ ਰੱਖਣ ਦੇ, ਕੀ ਖਾਧਾ ਵਾ, ਕੀ ਪੀਤਾ ਵਾ, ਕਿੰਨਾ ਧਿਆਨ ਰੱਖਣ ਦੇ ਜੇ ਮੇਰਾ। ਦੀਦੀ, ਤੁਹਾਨੂੰ ਪਤਾ ਜਦੋਂ ਸਾਹਿਲ ਬਾਹਰ ਗਏ ਸੀ ਤੇ ਮੈਂ ਕਮਰੇ 'ਚ ਹੀ, ਮੈਂ ਉਸ ਦਿਨ ਕੁਝ ਨਹੀਂ ਬਣਾਇਆ ਸੀ ਤੇ ਨਾ ਮੈਂ ਕੁਝ ਖਾਧਾ ਸੀ, ਤੇ ਮੈਨੂੰ ਘਬਰਾਹਟ ਜਿਹੀ ਬੜੀ ਹੋਣ ਦੀ ਸੀ, ਇਸੇ ਕਰਕੇ ਮੰਮੀ ਹੁਣਾਂ ਵੱਲ ਚਲ ਗਈ ਸੀ।
ਚੱਲ ਕੋਈ ਗੱਲ ਨਹੀਂ, ਤੂੰ ਨਾ ਦਿਮਾਗ ਆਪਣਾ ਇਸਤੇਮਾਲ ਕੀਤਾ ਹੀ ਨਹੀਂ ਆ। ਸੱਚੀ ਗੱਲ ਦੱਸਾਂ, ਤੂੰ ਆਪਣੀਆਂ ਮਰਜ਼ੀਆਂ ਕੀਤੀਆਂ ਵਾ। ਜੋ ਤੇਰੇ ਕੋ ਹੋਇਆ ਤੂੰ ਉਹ ਚਲਾਇਆ, ਨਿਆਣਪੁਣਾ ਨਹੀਂ ਛੱਡਿਆ ਤੂੰ ਆਪਣਾ। ਤੇ ਹੁਣ ਨਾ ਤੂੰ ਇੱਕ ਬੱਚੇ ਦੀ ਮਾਂ ਬਣ ਜਾਣਾ ਵਾ ਥੋੜੇ ਚਿਰ ਤੱਕ, ਤੇ ਸਿਆਣੀ ਬਣ। ਆ ਲੋਕਾਂ ਦੇ ਮਗਰ ਨਹੀਂ ਲੱਗੀਦਾ। ਆ ਆਪਣਾ ਜਿਹੜਾ ਖਾਨਾ ਵਾ ਨਾ, ਆ ਇਹਨੂੰ ਖੋਲ ਕੇ ਰੱਖਿਆ ਕਰ। ਇਹ ਰੱਬ ਨੇ ਵਰਤਣ ਵਾਸਤੇ ਦਿੱਤਾ ਵਾ, ਨਹੀਂ ਤੈਨੂੰ ਪਏ ਨੂੰ ਉੱਲੀ ਲੱਗ ਜੂਗੀ। ਆਪਣੇ ਜਿਹੜੇ ਰਿਸ਼ਤੇ ਆ ਨਾ ਸਿਮਰਤ, ਉਹ ਕਦੀ ਨਹੀਂ ਛੱਡੀਦੇ ਹੁੰਦੇ। ਦੁਨੀਆ ਇੱਧਰ ਦੀ ਇੱਧਰ ਹੋ ਜੇ, ਇੱਕ ਵਾਰੀ ਰਿਸ਼ਤੇ ਛੁੱਟ ਜਾਣ ਨਾ, ਬਾਅਦ ਵਿੱਚ ਕਦੀ ਨਹੀਂ ਮਿਲਦੇ।
ਹਾਂਜੀ ਦੀਦੀ।
ਤੇ ਨਾਲੇ ਮੈਂ ਤੇ ਕਦੀ ਤੇਰਾ ਦਿਲ ਤੋਂ ਮਾੜਾ ਚਾਹਿਆ ਹੀ ਨਹੀਂ ਆ। ਹਮੇਸ਼ਾ ਤੈਨੂੰ ਖੁਸ਼ ਹੀ ਵੇਖਣਾ ਚਾਹੁੰਦੀ ਹਾਂ। ਸ਼ੁਰੂ ਤੋਂ ਲੈ ਕੇ ਹੁਣ ਤੱਕ ਬਸ ਮੈਨੂੰ ਇੱਕ ਹੀ ਰੀਝ ਆ ਕਿ ਮੈਂ ਤੈਨੂੰ ਖੁਸ਼ ਰੱਖਾਂ, ਅਸੀਂ ਦੋਵੇਂ ਭੈਣਾਂ ਇਸ ਘਰ 'ਚ ਖੁਸ਼ ਰਹੀਏ ਤੇ ਬਾਕੀ ਪਰਿਵਾਰ ਨੂੰ ਵੀ ਰੱਖੀਏ। ਸਾਨੂੰ ਕੋਈ ਨਾ ਕਵੇ ਵੀ ਇਹ ਦੋਵੇਂ ਆਪਸ 'ਚ ਲੜਦੀਆਂ ਵਾ। ਬਾਹਰ ਵੀ ਸਾਡੀ ਸੋਭਾ ਹੋਵੇ, ਜੱਗ ਤੇ ਵੀ। ਸਮਝ ਲੱਗੀ?
ਹਾਂਜੀ।
ਵੇਖ ਸਿਮਰਤ, ਲੋਕ ਪਤਾ ਕੀ ਕਹਿੰਦੇ ਆ ਕਿ ਭੈਣਾਂ ਭੈਣਾਂ ਦੀ ਘਰ ਵਿੱਚ ਬਣ ਜਾਂਦੀ ਆ, ਪਰ ਜਦੋਂ ਇੱਕ ਘਰ 'ਚ ਵਿਆਹ ਹੋ ਜਾਂਦਾ ਨਾ ਭੈਣਾਂ ਭੈਣਾਂ ਦਾ, ਫਿਰ ਉਹ ਦਰਾਣੀ ਜਠਾਣੀ ਬਣ ਜਾਂਦੀਆਂ ਵਾ। ਸਹੁਰੇ ਘਰ ਜਾ ਕੇ ਨਹੀਂ ਫਿਰ ਉਹਨਾਂ ਦੀ ਬਣਦੀ। ਉਹਨਾਂ ਦੇ ਜਿਉਂ-ਜਿਉਂ ਰਿਸ਼ਤੇ ਬਦਲਦੇ ਆ ਨਾ, ਤਿਉਂ-ਤਿਉਂ ਸਾਰਾ ਮਾਹੌਲ ਹੀ ਬਦਲ ਜਾਂਦਾ ਘਰ ਦਾ।
ਸਹੀ ਗੱਲ ਹੈ ਦੀਦੀ, ਮੈਂ ਏਡੀ ਪਾਗਲ ਆ, ਇੱਕ ਰਿਸ਼ਤਿਆਂ ਨੂੰ ਨਹੀਂ ਸਮਝ ਸਕਦੀ। ਮੈਨੂੰ ਪਤਾ ਹੋਣਾ ਚਾਹੀਦਾ ਸੀ ਕਿ ਜਿਹੜੀ ਭੈਣ ਮੇਰਾ ਇੰਨਾ ਖਿਆਲ ਰੱਖਦੀ ਆ, ਮੇਰੀ ਹਰ ਨਿੱਕੀ ਵੱਡੀ ਗੱਲ ਪੂਰੀ ਕਰਦੀ ਰਹੀ ਆ, ਉਹ ਪਹਿਲਾਂ ਤੋਂ ਲੈ ਕੇ ਅੱਜ ਤੱਕ, ਤੇ ਉਹ ਮੇਰਾ ਨਹੀਂ ਕਦੀ ਬੁਰਾ ਸੋਚਿਆ, ਤੇ ਮੇਰੇ ਬੱਚੇ ਦਾ ਕਿੱਦਾਂ ਬੁਰਾ ਸੋਚੂਗੀ?
ਹਾਂ, ਆਹ ਕੀਤੀ ਨਾ ਕੰਮ ਦੀ ਗੱਲ। ਸ਼ਦੈਣੇ, ਬੱਚੇ ਦਾ ਬੁਰਾ, ਬੱਚੇ ਦਾ ਬੁਰਾ ਮੈਂ ਕਿੱਦਾਂ ਸੋਚ ਸਕਦੀ ਹਾਂ? ਕਮਲੀਏ, ਇਹਨਾਂ ਚੀਜ਼ਾਂ ਨੂੰ ਤਾਂ ਮੈਂ ਤਰਸਦੀ ਰਹੀ ਹਾਂ ਅੱਜ ਤੱਕ। ਜੋ ਖੁਸ਼ੀ ਰੱਬ ਮੈਨੂੰ ਨਹੀਂ ਨਾ ਦੇ ਸਕਿਆ, ਉਹ ਮੈਂ ਤੇਰੇ ਕੋਲ ਵੇਖਣਾ ਚਾਹੁੰਦੀ ਹਾਂ। ਸਮਝਦੀ ਪਈ ਆਂ?
ਹਾਂਜੀ ਦੀਦੀ।
ਅੱਜ ਤੋਂ ਬਾਅਦ ਮਨ 'ਚ ਕਦੀ ਵੀ ਇਦਾਂ ਦੀ ਗੱਲ ਨਹੀਂ ਸੋਚਣੀ, ਨਹੀਂ ਤੇ ਚਪੇੜ ਐਸੀ ਮਾਰਨੀ ਆ ਨਾ, ਆ ਉੱਥੇ ਡਿੱਗੇਂਗੀ ਜਾ ਕੇ। ਫਿਰ ਮੈਂ ਵੱਡੀ ਭੈਣ ਬਣ ਕੇ ਵਿਖਾਉਂਗੀ ਤੇਰੀ। ਆ ਸਬਜ਼ੀ ਖਾ ਲਾ, ਲਿਆ ਮੈਂ ਹੋਰ ਸਬਜ਼ੀ ਬਣਾਈ ਆ ਤੇਰੇ ਲਈ ਤੇ ਪੂੜੀ ਬਣਾ ਕੇ ਲਿਆਉਣੀ ਆ ਇੱਕ, ਇੱਕ ਅੱਧੀ ਖਾ ਲਾ। ਕੀ ਹੋਇਆ ਸਿਮਰਤ? ਸਿਮਰਤ, ਕੀ ਹੋਇਆ?
ਪਤਾ ਨਹੀਂ ਦੀਦੀ, ਇੱਕਦਮ ਮੇਰੇ ਨਾ ਦਰਦ ਜਿਹੀ ਹੋਈ।
ਛੱਡ ਆ ਭਲਾ। ਛੱਡ। ਅੱਛਾ, ਲੈ, ਇਹ ਤੇ ਖੁਸ਼ੀ ਵਾਲੀ ਗੱਲ ਆ। ਆ ਬੱਚਾ ਨਾ ਹੁਣ ਨਾ ਮੂਵ ਕਰਨ ਲੱਗ ਪਿਆ ਅੰਦਰ। ਆ ਕਿੱਕ ਜਿਹੀ ਮਾਰੀ ਹੋਣੀ ਉਹਨੇ। ਮੈਨੂੰ ਲੱਗਦਾ ਇੱਥੇ ਨਾ ਉਹਦਾ ਗੋਡਾ ਹੀ ਛੋਟਾ ਜਿਹਾ।
ਕਾਹਦੀ ਦੀਦੀ ਕਿੱਕ ਮਾਰੀ ਉਹਨੇ ਤੇ ਮੇਰਾ ਪੇਟ ਹੀ ਹਿਲਾ ਕੇ ਰੱਖਤਾ।
ਲੈ ਸ਼ਦੈਣੇ, ਤੈਨੂੰ ਤੇ ਖੁਸ਼ੀ ਹੋਣੀ ਚਾਹੀਦੀ ਇਹ ਗੱਲ ਦੀ। ਆਈ ਅੰਦਰ ਮੈਨੂੰ ਲੱਗਦਾ ਖੇਡਣ ਮੱਲਣ ਡਿਆ ਵਾ ਉਹ।
ਸ਼ਦੈਣੇ, ਉਹਨੂੰ ਤੇ ਅੰਦਰ ਚਾਅ ਚੜ੍ਹਿਆ ਪਿਆ ਵਾ ਆ, ਤਾਂ ਕਿੱਕਾਂ ਮਾਰਨ ਡਿਆ ਈ ਲੱਤਾਂ ਨਾਲ। ਉਹ ਪਤਾ ਕੀ ਸੋਚਣ ਡਿਆ ਵਾ ਵੀ ਮੇਰੀ ਵੱਡੀ ਤਾਈ ਮੰਮਾ ਇੱਥੇ ਬੈਠੀ ਆ ਤੇ ਨਾਲ ਮਾਸੀ ਵੀ ਆ, ਆ ਡਬਲ ਡਬਲ ਰਿਸ਼ਤਾ ਵਾ, ਤੇ ਅਗਲਾ ਖੁਸ਼ ਕਿਉਂ ਨਾ ਹੋਵੇ? ਉਹਨੂੰ ਪਤਾ ਵਾ ਮੇਰਾ ਧਿਆਨ ਰੱਖਣ ਵਾਸਤੇ ਦੋ ਤਿੰਨ ਜਾਣੀਆਂ ਨੇ ਇਕੱਠੀਆਂ। ਸਿਮਰਤ, ਮੇਰੀ ਗੱਲ ਸੁਣ ਬਾਊ, ਆ ਲੱਤ ਤੇ ਲੱਤ ਚੜ੍ਹਾ ਕੇ ਨਹੀਂ ਬਹੀਦਾ ਕਦੀ।
ਕਿਉਂ?
ਨਾ, ਠਾਂਹ ਕਰ ਲੱਤ।
ਪਰ ਤੁਹਾਨੂੰ ਪਤਾ ਦੀਦੀ, ਮੈਨੂੰ ਆਦਤ ਆ।
ਆਦਤਾਂ ਨਾ ਆਪਣੀਆਂ ਛੱਡ ਦੇ ਹੁਣ। ਪਹਿਲੇ ਹੀ ਤੂੰ ਨਿਆਣੀ ਸਿਆਣੀ, ਹੁਣ ਤੂੰ ਮਾਂ ਬਣ ਜਾਣਾ ਇੱਕ ਬੱਚੇ ਦੀ। ਹੁਣ ਤੈਨੂੰ ਜਿੱਦਾਂ ਕਹਿੰਨੀ ਆ ਨਾ, ਹੁਣ ਓਦਾਂ ਕਰਿਆ ਕਰ, ਠੀਕ ਹੈ?
ਹਾਂਜੀ।
ਧਿਆਨ ਰੱਖ ਆਪਣਾ। ਚੱਲ ਤੂੰ ਬੈਠ, ਮੈਂ ਤੇਰੇ ਵਾਸਤੇ ਪੂੜੀ ਬਣਾ ਕੇ ਲਿਆਉਣੀ ਆ ਹੁਣ।
ਬਹਿ ਜਾਓ 2 ਮਿੰਟ।
ਆਹੋ, ਭੈਣ ਵਾਸਤੇ ਬਣਾ ਲਓ, ਮੇਰਾ ਨਾ ਸੋਚਿਓ ਕੁਛ। ਤੁਹਾਨੂੰ ਪਤਾ ਜਦੋਂ ਦੀਆਂ ਤੁਸੀਂ ਦੋਵੇਂ ਭੈਣਾਂ ਇੱਥੇ ਇਕੱਠੇ ਬਹਿ ਕੇ ਗੱਲਾਂ ਕਰਨ ਦੀਆਂ ਸੀ ਨਾ, ਅਸੀਂ ਦੋਵੇਂ ਭਰਾ ਅੰਦਰ ਭੁੱਖੇ ਤਾੜੇ ਹੋਏ ਆ।
ਤੇ ਕੀ ਕਰੀਏ, ਰਹੋ ਭੁੱਖੇ ਦੋਵੇਂ ਭਰਾ। ਨਾਲੇ ਮੇਰੀ ਗੱਲ ਸੁਣ, ਤੈਨੂੰ ਤੇ ਮੇਰੇ ਹੱਥ ਦੀ ਰੋਟੀ ਵੈਸੇ ਨਹੀਂ ਪਸੰਦ, ਤੂੰ ਤੇ ਖਾਣੀ ਹੀ ਨਹੀਂ, ਤੇ ਤੂੰ ਕਿਹੜੇ ਹਿਸਾਬ ਕਿਤਾਬ ਨਾਲ ਰੋਟੀ ਮੰਗਣ ਲੱਗ ਪਿਆ ਵਾ? ਮੈਂ ਤੇ ਆਪਣੀ ਭੈਣ ਨੂੰ ਦੇਣੀ ਬਸ।
ਉਹ ਛੱਡੋ ਭਾਬੀ ਪੁਰਾਣੀਆਂ ਗੱਲਾਂ, ਤੇ ਮੈਂ ਤੁਹਾਡੇ ਕੋਲ ਸਗੋਂ ਮਾਫੀ ਮੰਗਦਾ ਵਾਂ ਕਿ ਮੈਂ ਗੁੱਸੇ ਦੇ ਵਿੱਚ ਕਿਤੇ ਤੁਹਾਨੂੰ ਵੱਧ ਘੱਟ ਬੋਲ ਪਿਆ।
ਸਾਹਿਲ, ਮੈਂ ਵੀ ਤੇਰੇ ਕੋਲ ਮਾਫੀ ਮੰਗਣੀ ਆ। ਜਦੋਂ ਮੈਨੂੰ ਤੂੰ ਬੋਲਿਆ ਨਾ ਥੋੜ੍ਹਾ ਬਹੁਤਾ, ਤੇ ਮੈਂ ਤੈਨੂੰ ਸਾਵੇਂ ਜਵਾਬ ਦਿੱਤੇ ਅੱਗੋਂ ਘੜ ਘੜ ਕੇ। ਪਤਾ ਕਿਉਂ ਦਿੱਤੇ? ਮੈਨੂੰ ਨਾ ਇਹਦੇ ਤੇ ਬੜਾ ਗੁੱਸਾ ਸੀ। ਜਿਹੜਾ ਬੰਦਾ ਜਿਹਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਨਾ, ਉਹਨੂੰ ਉਹਦੇ ਤੇ ਬਹੁਤ ਜ਼ਿਆਦਾ ਗੁੱਸਾ ਆਉਂਦਾ ਵਾ ਜਦੋਂ ਉਹ ਗਲਤੀ ਕਰਦਾ ਵਾ। ਮੈਨੂੰ ਬਸ ਇੱਕੋ ਹੀ ਚਾਅ ਸੀ ਮਨ 'ਚ ਕਿ ਅਸੀਂ ਭੈਣਾਂ ਭੈਣਾਂ ਇੱਥੇ ਰਲ ਕੇ ਰਹੀਏ ਤੇ ਆਹ ਜਿਹੜਾ ਆਉਣ ਵਾਲਾ ਬੱਚਾ ਹੈ ਨਾ, ਇਹਨੂੰ ਸਾਰੀਆਂ ਖੁਸ਼ੀਆਂ ਦਈਏ ਅਸੀਂ, ਸਾਰਾ ਪਰਿਵਾਰ ਰਲ ਕੇ। ਉਹਦੇ ਸਾਹਮਣੇ ਕੋਈ ਲੜਾਈ ਨਾ ਹੋਵੇ ਕਿਸੇ ਨਾਲ ਵੀ, ਉਹਨੂੰ ਲੱਗੇ ਹੀ ਨਾ ਵੀ ਮੇਰੀ ਆਹ ਵਾਲੀ ਮਾਂ ਵਾ ਕਿ ਮੇਰੀ ਆਹ ਵਾਲੀ ਮਾਂ ਵਾ। ਸਮਝ ਲੱਗੀ ਨਾ?
ਚਲੋ ਹੁਣ ਗੁੱਸੇ ਦੇ ਨਾਲ ਗੁੱਸਾ ਹੋ ਗਿਆ ਘੱਟ, ਤੇ ਹੁਣ ਬਸ ਪਿਆਰ ਪਿਆਰ ਰਹਿ ਗਿਆ ਵਾ। ਤੇ ਪਿਆਰ ਦੇ ਨਾਲ ਨਾ ਫਿਰ ਛੋਲੇ ਤੁਸੀਂ ਬਣਾ ਲਏ ਆ ਤੇ ਪੂੜੀਆਂ ਬਣਾ ਕੇ ਦੇ ਦੋ ਹੁਣ।
ਉਹ ਤਾਂ ਤੈਨੂੰ ਮੈਂ ਉਦਾਂ ਵੀ ਦੇ ਹੀ ਦੇਣੀਆਂ ਸੀ, ਤੂੰ ਭਾਵੇਂ ਨਾ ਹੀ ਕਹਿੰਦਾ ਮੈਨੂੰ। ਚੱਲ ਤੁਸੀਂ ਬਹਿ ਕੇ ਗੱਲਾਂ ਬਾਤਾਂ ਕਰੋ ਤੇ ਮੈਂ ਬਣਾ ਕੇ ਲਿਆਉਣੀ ਪੂੜੀਆਂ, ਠੀਕ ਹੈ?
ਠੀਕ ਹੈ। ਵੈਸੇ ਤੂੰ ਨਾ ਐਵੇਂ ਭਾਬੀ ਨਾਲ ਲੜਦੀ ਸੀ, ਹੁਣ ਵੇਖ ਲੈ ਜਦੋਂ ਦੀ ਤੁਹਾਡੀ ਦੋਵਾਂ ਦੀ ਸਲਾਹ ਹੋਈ ਨਾ, ਕਿੰਨਾ ਧਿਆਨ ਰੱਖਦੇ ਤੇਰੀ ਡਾਈਟ ਦਾ।
ਹਾਂਜੀ ਸਾਹਿਲ। ਉਹ ਸਾਹਿਲ, ਤੁਹਾਨੂੰ ਪਤਾ ਅੱਜ ਨਾ ਮੈਨੂੰ ਬੜੀ ਅਲੱਗ ਤਰ੍ਹਾਂ ਦੀ ਫੀਲਿੰਗ ਜਿਹੀ ਆਈ।
ਅਲੱਗ ਤਰ੍ਹਾਂ ਦੀ ਫੀਲਿੰਗ?
ਹਾਂਜੀ, ਉਹ ਨਾ ਮੇਰੇ ਨਾ ਇੱਕ ਸਾਈਡ ਤੋਂ ਨਾ ਇਹ ਮੈਨੂੰ ਇਦਾਂ ਫੀਲ ਹੋਇਆ ਜਿੱਦਾਂ ਨਾ ਬੱਚੇ ਨੇ ਕਿੱਕ ਮਾਰੀ ਆ।
ਹੈਂ?
ਹਾਂਜੀ।
ਯਾਰ ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਇਹਦੇ 'ਚ ਮੈਨੂੰ ਥੋੜੀ ਪਤਾ ਸੀ ਕਿ
ਯਾਰ ਤੂੰ ਉਹਨੂੰ ਫੇਰ ਕਹਿ ਕਿ ਇੱਕ ਵਾਰੀ ਫੇਰ ਮਾਰੇ।
ਲੈ, ਇਹਦਾ ਵੀ ਕੋਈ ਟਾਈਮ ਪੀਰੀਅਡ ਹੋ, ਹੁਣ ਮੈਨੂੰ ਥੋੜੀ ਪਤਾ ਕਦੋਂ ਕਿੱਕ ਮਾਰਦਾ ਵਾ।
ਯਾਰ ਮੈਂ ਦੇਖਣਾ ਵਾ।
ਦੇਖਣਾ ਹੁਣ ਯਾਰ, ਮੈਨੂੰ ਥੋੜੀ ਪਤਾ ਉਹਨੇ ਕਦੋਂ ਕਿੱਕ ਮਾਰਨੀ, ਦੱਸ। ਤੇ ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ। ਮੈਨੂੰ ਨਾ ਗੋਦ ਭਰਾਈ ਦਾ ਬੜਾ ਚਾਅ ਵਾ। ਮੇਰੀ ਨਾ ਫਰੈਂਡ ਹੈ ਇੱਕ, ਉਹਨੇ ਨਾ ਜਦੋਂ ਦਾ 8ਵਾਂ ਮੰਥ ਗਿਆ ਸੀ ਨਾ, ਉਹਨੇ ਗੋਦ ਭਰਾਈ ਕਰਵਾਈ ਸੀ ਤੇ ਮੈਨੂੰ ਉਹਨੇ ਪਿਕ ਸੈਂਡ ਕੀਤੇ ਸੀ ਆਪਣੀਆਂ, ਤੇ ਮੈਂ ਵੀ ਕਹਿੰਦੀ ਕਿ ਮੈਂ ਵੀ ਗੋਦ ਭਰਾਈ ਕਰਾਉਣੀ ਆ।
ਯਾਰ, ਮੈਨੂੰ ਤਾਂ ਆਹ ਚੀਜ਼ ਦਾ ਕੁਝ ਪਤਾ ਹੀ ਨਹੀਂ ਆ, ਤੂੰ ਇੱਕ ਵਾਰੀ ਮੰਮੀ ਨਾਲ ਗੱਲ ਕਰ ਲਾ।
ਕੋਈ ਗੱਲ ਨਹੀਂ, ਸਭ ਕੁਝ ਮੈਨੂੰ ਪਤਾ ਵਾ। ਕਰਤਾ ਇਹਦੀ ਮੰਮੀ ਨੂੰ ਮੈਂ ਫੋਨ, ਉਹ ਆਣ ਡਏ ਆ ਤੇ ਫਿਰ ਬਹਿ ਕੇ ਸਲਾਹ ਕਰਾਂਗੇ ਪੁੱਤ, ਕੀ ਰਸਮ ਹੈ ਕੀ ਨਹੀਂ, ਆਪਾਂ ਨੂੰ ਵੀ ਨਹੀਂ ਪਤਾ, ਸਾਡੇ 'ਚ ਵੀ ਨਹੀਂ ਹੁੰਦਾ। ਫਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਇਹਦੀ ਮੰਮੀ ਕਹੇਗੀ ਨਾ, ਫਿਰ ਉਸ ਤਰ੍ਹਾਂ ਉਸ ਤਰ੍ਹਾਂ ਆਪਾਂ ਕਰ ਲਾਂਗੇ।
ਤੁਸੀਂ ਦੱਸਤਾ ਮੰਮੀ ਨੂੰ?
ਹਾਂ, ਮੰਮੀ ਮੈਂ ਫੋਨ ਕੀਤਾ, ਮੰਮੀ ਨਾਲ ਗੱਲ ਕੀਤੀ ਆ ਤੇ ਮੰਮੀ ਆਖਣ ਡਏ ਵੀ ਚਲੋ ਮੈਂ ਆ ਜਾਂਦੀ ਹਾਂ, ਤੁਸੀਂ ਕਹਿੰਦੇ ਹੋ ਤੇ ਮੈਂ ਕਿਹਾ ਆ ਜਾਓ ਫਿਰ, ਤੇ ਬਹਿ ਕੇ ਸਲਾਹ ਕਰ ਲੈਂਦੇ ਆ।
ਹਾਂਜੀ।
ਜਿੱਦਾਂ ਹੋਊਗਾ ਫਿਰ ਕਰ ਲਾਂਗੇ।
ਤੇ ਮੰਮੀ, ਜੋ ਜੋ ਤਿਆਰੀਆਂ ਕਰਨੀਆਂ ਵਾ, ਉਹ ਮੈਨੂੰ ਦੱਸ ਦਿਓ ਫਿਰ ਮੈਂ।
ਤੇਰੀ ਸਾਸੂ ਮਾਂ ਆ ਜਾਏ, ਪੁੱਛ ਲਈਏ, ਫੇਰ ਹੀ ਤਿਆਰੀਆਂ ਕਰੂੰਗੀ। ਮੈਨੂੰ ਤਾਂ ਕੁਝ ਪਤਾ ਨਹੀਂ ਇਹਦੇ ਬਾਰੇ ਪੁੱਤ।
ਅੱਛਾ, ਅੱਛਾ।
ਹਾਂ, ਉਹਨਾਂ ਨੂੰ ਹੁੰਦਾ ਵਾ ਤੇ ਉਹ ਦੱਸਣਗੇ।
ਤੇ ਉਹਨਾਂ ਨੂੰ ਕਹਿਣਾ ਸੀ ਕਿ ਅੱਜ ਹੀ ਆ ਜਾਂਦੇ।
ਅੱਜ ਹੀ ਆਉਣਗੇ, ਅੱਜ ਹੀ ਆਉਂਦੇ ਹੀ ਹੋਣੇ ਭਾਵੇਂ।
ਆਉਣਾ ਮੰਮੀ ਹੋਣਾਂ ਨੇ?
ਹਾਂ, ਹੁਣੇ ਆਉਣਾ ਵਾ, ਤੁਸੀਂ ਵੀ ਤਿਆਰੀ ਤੁਰੀ ਕਰ ਲਓ ਕੋਈ ਚਾਹ ਪਾਣੀ ਦੀ।
ਜੇ ਬਹੁਤੀ ਗੱਲ ਆ, ਮੈਂ ਲੈ ਆਉਣਾ ਉਹਨਾਂ ਨੂੰ।
ਹਾਂ, ਨਹੀਂ, ਆ ਜਾਣਾ ਉਹਨਾਂ ਨੇ।
ਇਹਨੂੰ ਫੇਰ ਕਹਿਣਾ ਕਿੱਕ ਮਾਰ। ਯਾਰ, ਕਹਿਣਾ ਕਰੀ।
ਚੱਲ ਵੇ ਝੱਲਿਆ, ਜਾ ਕੇ ਕੰਮ ਕਰ, ਵਿਹਲੀਆਂ ਗੱਲਾਂ ਕਰਨ ਡੇ ਜੇ।
ਚੱਲ ਏਦਾਂ ਕਰ, ਮੇਰੀ ਗੱਲ ਸੁਣ। ਤੂੰ ਜਾ।
ਮੇਰੀ ਗੱਲ ਸੁਣੋ ਮੰਮੀ, ਤੁਸੀਂ ਤੇ ਮੈਨੂੰ ਘਰ ਦੱਸਿਆ ਨਹੀਂ ਕੁਛ, ਸੀਮਾ ਸਾਹਮਣੇ ਨਹੀਂ ਦੱਸਿਆ, ਤੇ ਜੇ ਕੋਈ ਗੱਲ ਹੈਗੀ ਤੇ ਦੱਸ ਦਿਓ ਹਾਂ।
ਮੈਂ ਕਿਹਾ ਤੂੰ ਅੰਦਰ ਆ ਕੇ ਕੀ ਕਰੇਗਾ? ਤੂੰ ਜਾ ਕੇ ਦੁਕਾਨ ਖੋਲ ਖਾਂ, ਜਾ ਕੇ ਦੁਕਾਨ ਖੋਲ ਤੇ ਮੈਂ ਹੋ ਕੇ ਆ ਜਾਊਂਗੀ।
ਚਲੋ ਠੀਕ ਆ, ਕੋਈ ਨਹੀਂ, ਫਿਰ ਮੈਂ ਚੱਲਦਾ, ਦੁਕਾਨ ਖੋਲਦਾ ਵਾਂ, ਠੀਕ ਆ?
ਆਹੋ, ਤੂੰ ਚੱਲ।
ਕੋਈ ਗੱਲ ਤੇ ਨਹੀਂ ਹੋਈ? ਮੈਨੂੰ ਦੱਸ ਦਿਓ, ਮੈਨੂੰ ਨਾ ਟੈਨਸ਼ਨ ਲੱਗੀ ਹੋਈ ਜੇ।
ਭਰਾਵਾ, ਇੱਥੇ ਗੱਲਾਂ, ਇੱਥੇ ਹੁੰਦਾ ਕੀ ਹੈ? ਇੱਥੇ ਗੱਲਾਂ ਹੀ ਹੁੰਦੀਆਂ ਨੇ।
ਹੁਣ ਨਾ ਮੇਰੀ ਸੁਣੋ ਗੱਲ, ਮੈਂ ਸੀਮਾ ਨੂੰ ਸਾਰਾ ਸਮਝਾਇਆ ਵਾ ਤੇ ਤੁਹਾਨੂੰ ਬੁਲਾਊ ਚਲਾਊਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇੱਥੇ ਕੋਈ ਚੰਗਾ ਕੰਮ ਨਹੀਂ ਹੁੰਦਾ।
ਹੁਣ ਤੁਸੀਂ ਵੀ ਮੰਮੀ ਗੁੱਸਾ ਨਾ ਕਰੋ, ਪਲੀਜ਼ ਮੰਨਿਆ।
ਮੈਂ ਕਿਸ ਨੂੰ ਕੀ ਕਹਿੰਦੀ ਪਈ ਹਾਂ? ਮੈਂ ਕਿਸ ਨੂੰ ਕੁਛ ਨਹੀਂ ਕਹਿੰਦੀ ਪਈ। ਤੇ ਤੂੰ ਜਾ ਤੇ ਮੈਂ ਅੰਦਰ ਜਾਂਦੀ।
ਚਲੋ ਠੀਕ ਆ।
ਹੋਰ ਤੂੰ ਕੀ ਕਰਨਾ ਹੈ ਆ ਕੇ ਗਰਮੀ ਚ ਅੰਦਰ?
ਚਲੋ ਠੀਕ ਆ ਮੰਮੀ, ਫਿਰ ਮੈਂ ਚੱਲਦਾ ਵਾਂ।
ਆਹੋ, ਤੂੰ ਚੱਲ, ਚੱਲ, ਚੱਲ।
ਹਾਂ, ਚਲੋ ਠੀਕ ਆ, ਠੀਕ ਜੀ।
ਮੈਂ ਆ ਜਾਂਗੀ। ਆਹੋ।
ਤੇ ਤੁਹਾਨੂੰ ਲੈਣ ਆਵਾਂ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਤੇ ਮੋਟਰਸਾਈਕਲ ਸਟਾਰਟ ਕਰੀ, ਸਟਾਰਟ ਕਰੀ ਤੇ ਕੀ ਹੋ ਗਿਆ?
ਮੈਂ ਚੱਲਿਆ ਦੁਕਾਨ ਤੇ, ਤੇ ਮੰਮੀ ਨੂੰ ਛੱਡਣ ਆਇਆ ਸੀ। ਹੋਰ ਘਰੇ ਸਭ ਠੀਕ ਠਾਕ ਨਾ?
ਹਾਂ ਹਾਂ, ਤੇ ਤੁਸੀਂ ਕਿੱਥੇ ਚੱਲੇ ਜੇ?
ਨਹੀਂ ਨਹੀਂ, ਇਹਨੇ
ਮੈਂ ਦੁਕਾਨ ਖੋਲ੍ਹਣੀ ਹੈ ਨਾ।
ਕੋਈ ਨਹੀਂ, ਮੇਰੀ ਗੱਲ ਸੁਣ, ਦੁਕਾਨ ਤੇ ਹੁਣ ਘਰੇ ਆਏ ਚੰਗੇ ਲੱਗੀਦਾ।
ਕੋਈ ਨਹੀਂ, ਮੈਂ ਵਾਪਸੀ ਆ ਜਾਵਾਂਗਾ ਭਾਜੀ, ਕੋਈ ਨਹੀਂ।
ਨਹੀਂ ਨਹੀਂ, ਇੱਧਰ ਆਓ, 5 ਮਿੰਟ ਲੱਗਣੇ ਆ, ਚੱਲ ਜਾਓ, ਪਾਣੀ ਪੀ ਕੇ ਚੱਲ ਜਾਓ ਭਾਵੇਂ, ਕੋਈ ਗੱਲ ਨਹੀਂ।
ਚਲੋ ਠੀਕ ਆ ਮੰਮੀ, ਮੈਂ ਸਿਮਰਤ ਨੂੰ ਮਿਲ ਲੈਂਦਾ।
ਆ ਜਾਓ।
ਚਲੋ ਠੀਕ ਆ ਭਾਜੀ, ਮੈਂ ਲਾ
ਆ ਜਾਓ, ਇੰਨੀ ਕਾਹਦੀ ਕਾਹਲੀ ਹੈ? ਆ ਜਾਓ ਤੁਸੀਂ।
ਦੁਕਾਨ ਪਤਾ ਪੁੱਤਰ, ਜੋ ਟਾਈਮ ਹੋਇਆ ਨਾ ਖੋਲਣ ਦਾ, ਮੈਂ ਕਹਿੰਦੀ ਸੀ ਸਿੱਧਾ ਦੁਕਾਨ ਤੇ ਚਲਾ।
ਹਾਂ, ਕੋਈ ਗੱਲ ਨਹੀਂ, ਜਲਦੀ ਚੱਲ ਜਾਣਗੇ, ਆ ਜਾਓ।
ਚਲੋ ਆ ਜਾਓ।
ਆ ਜਾਓ ਭਾਜੀ।
ਆ ਜਾਓ ਭਾਜੀ, ਇੱਧਰ ਆ ਜਾਓ। ਇੱਧਰ ਬੈਠੋ।
ਭੈਣ ਜੀ।
ਭੈਣ ਜੀ, ਇੱਥੇ ਹੀ ਆ, ਬੁਲਾਉਣਾ ਮੈਂ। ਬੈਠੋ।
ਚਲ ਹੁਣ ਤੂੰ ਪਾਣੀ ਪੀ ਲੈ ਤੇ ਤੂੰ ਜਾ।
ਹਾਂ, ਕੋਈ ਨਹੀਂ, ਮੈਂ ਚੱਲਿਆ ਬਸ।
ਆਹੋ।
5 ਮਿੰਟ ਹੀ ਬੈਠਣਾ।
ਮੇਰੀ ਗੱਲ ਸੁਣ।
ਹਾਂਜੀ।
ਜਾ ਫਿਰ ਤੂੰ।
ਮੈਂ ਕਹਿੰਦਾ ਸਾਹਿਲ ਨੂੰ ਮਿਲ ਕੇ ਚੱਲ ਜਾਣਾ ਵਾ, 2 ਮਿੰਟ ਰੁਕ ਜਾਓ, ਹੁਣ ਤੁਸੀਂ ਕਾਹਲੇ ਪੈ ਗਏ ਜੇ।
ਫਿਰ ਕਦੀ ਕਿਸੇ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟੇ।
ਹੋਰ ਭਾਜੀ?
ਹੋਰ ਸਾਹਿਲ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਹੈ?
ਹਾਂਜੀ ਹਾਂਜੀ।
ਹਾਂ, ਵਧੀਆ।
ਜਾ ਫਿਰ ਤੂੰ, ਹੈਂ।
ਕਿੱਥੇ ਚੱਲੇ ਜੇ?
ਉਹ ਨਾ ਗੁਆਂਢੀਆਂ ਦੀ ਦੁਕਾਨ ਦੀ ਚਾਬੀ ਇਹਦੇ ਕੋਲ ਪਈ ਦੀ ਦੁਕਾਨ ਤੇ, ਤੇ ਉਹ ਬਾਰ-ਬਾਰ ਫੋਨ ਪਏ ਕਰਦੇ ਨੇ ਵੀ ਆ ਕੇ ਦੇ ਚਾਬੀਆਂ।
ਕੋਈ ਗੱਲ ਨਹੀਂ, ਥੋੜੀ ਦੇਰ ਬਹਿ ਜਾਓ, ਫੇਰ ਚੱਲ ਜਾਓ।
ਨਹੀਂ ਸਾਹਿਲ, ਕੋਈ ਨਹੀਂ, ਮੈਂ ਚੱਲਦਾ ਵਾਂ ਯਾਰ।
ਜੇ ਤੁਸੀਂ ਕਹਿੰਦੇ ਨਾ, ਮੈਂ ਇੱਥੋਂ ਘਰ ਵਿੱਚ ਕਿਸੇ ਨੂੰ ਭੇਜ ਦੇਣਾ, ਦੇ ਆਉਂਦਾ ਚਾਬੀ। ਕੋਈ ਨਹੀਂ, ਬੈਠੋ।
ਕੋਈ ਨਹੀਂ, ਮੈਂ ਚੱਲਦਾ ਵਾਂ ਯਾਰ, ਮੈਂ ਨਾ ਦੁਕਾਨ ਵੀ ਖੋਲਣੀ ਹੈ ਨਾ ਜਾ ਕੇ।
ਆਹੋ।
ਚਲੋ ਠੀਕ ਆ ਮੰਮੀ, ਫਿਰ ਮੈਂ ਚੱਲਦਾ ਵਾਂ।
ਹਾਂ ਹਾਂ, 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 ਚੱਲ। ਤੂੰ ਚੱਲ।
ਆ ਜਾ, ਮਿਲ ਲਈਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸ਼ਮੀ, ਕੀ ਹਾਲ ਆ?
ਬਸ ਵਧੀਆ, ਤੇ ਤੁਸੀਂ ਕਿੱਧਰ ਚੱਲੇ ਜੇ?
ਬਸ ਮੈਂ ਚੱਲਿਆ ਸੀ ਦੁਕਾਨ ਤੇ। ਸਿਮਰਤ, ਕੀ ਹਾਲ, ਠੀਕ ਹੈ?
ਤੇ ਕੀ ਗੱਲ, ਨਾ ਪਾਣੀ ਨਾ ਧਾਣੀ, ਚੱਲੇ ਦੁਕਾਨ ਤੇ। ਚਲੋ ਬਹੋ ਉੱਥੇ 2 ਮਿੰਟ।
ਨਹੀਂ ਸ਼ਮੀ, ਮੈਂ ਦੁਕਾਨ ਖੋਲਣੀ, ਮੈਂ ਅੱਗੇ ਬੜਾ ਲੇਟ ਹੋ ਗਿਆ ਵਾਂ।
ਹਾਏ ਕੁਛ ਨਹੀਂ ਹੁੰਦਾ ਵੀਰੇ, 2 ਮਿੰਟ ਪਾਣੀ ਧਾਣੀ ਪੀ ਜਾਓ।
10 ਮਿੰਟ ਬੈਠ ਕੇ
ਕੋਈ ਨਹੀਂ, ਮੈਂ ਫੇਰ ਆ ਜਾਵਾਂਗਾ।
ਨਹੀਂ ਚੰਗਾ ਲੱਗਦਾ ਨਾ, ਪਾਣੀ ਧਾਣੀ ਪੀ ਕੇ ਜਾਇਓ, ਬਹਿ ਜਾਓ 2 ਮਿੰਟ।
ਨਹੀਂ, ਮੈਂ ਮੰਮੀ ਨੂੰ ਛੱਡਣ ਆਇਆ ਹਾਂ, ਕੋਈ ਨਹੀਂ, ਮੈਂ ਚੱਲਦਾ।
ਆ ਜਾਓ ਵੀਰ ਜੀ, ਮੈਂ ਕਰ ਲੂੰਗੀ ਗੱਲ, ਚਲੋ ਤੁਸੀਂ ਆ ਜਾਓ, ਆ ਜਾਓ, ਚਲੋ।
ਨਹੀਂ ਸਿਮਰਤ, ਮੰਨਿਆ ਕਰ, ਮੈਨੂੰ ਜਾਣ ਦੇ, ਮੈਂ ਫੇਰ ਆ ਜਾਵਾਂਗਾ, ਠੀਕ ਹੈ? ਮੰਮੀ ਨਹੀਂ ਆਏ ਨਾ, ਤੂੰ ਮੰਮੀ ਨਾਲ ਗੱਲ ਕਰ ਲੈ। ਅੱਛਾ, ਮੇਰੀ ਗੱਲ ਸੁਣ ਇੱਧਰ ਆ। ਕੋਈ ਗੱਲ ਤੇ ਨਹੀਂ ਹੋਈ?
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ ਹੋਈ।
ਮੰਮੀ ਸਵੇਰੇ ਸਵੇਰੇ ਰੌਲਾ ਪਾਉਂਦੇ, ਕਹਿੰਦੇ ਮੈਨੂੰ ਛੱਡ ਕੇ ਆ ਉੱਧਰ।
ਨਹੀਂ, ਮੇਰੇ ਨਾਲ ਤੇ ਕੋਈ ਗੱਲ ਨਹੀਂ ਹੋਈ।
ਤੇ ਤੂੰ ਤੇ ਨਹੀਂ ਨਾ ਫੋਨ ਕੀਤਾ?
ਨਹੀਂ, ਮੈਂ ਨਹੀਂ ਕੋਈ ਫੋਨ ਕੀਤਾ ਉਹਨਾਂ ਨੂੰ।
ਮੈਂ ਤੇ ਤਾਂ ਗੱਲ ਕਰਦਾ ਪਿਆ, ਤੇਰੀ ਸੱਸ ਨੇ ਫੋਨ ਕੀਤਾ ਸੀ। ਮੈਂ ਕਿਹਾ ਸਵੇਰੇ ਸਵੇਰੇ ਹੀ ਫੋਨ ਆ ਗਿਆ।
ਹਾਂਜੀ, ਉਹ ਮੰਮੀ ਜੀ ਨੇ ਫੋਨ ਕੀਤਾ ਸੀ।
ਹਾਂ।
ਉਹ ਨਾ ਮੇਰੀ ਗੋਦ ਭਰਾਈ ਦੀ ਗੱਲ ਕਰਨੀ ਹੋਣੀ ਉਹਨਾਂ ਨੇ, ਇਸ ਕਰਕੇ ਸਲਾਹ ਕਰਨ ਆਏ ਹੋਣੇ।
ਅੱਛਾ, ਗੋਦ ਭਰਾਈ ਦੀ ਗੱਲ ਕਰਨੀ ਸੀ?
ਹਾਂਜੀ।
ਚਲ ਠੀਕ ਹੈ, ਤੂੰ ਬੈਠ ਫਿਰ, ਮੈਂ ਆਉਣਾ, ਠੀਕ ਹੈ?
ਚਲੋ ਠੀਕ ਹੈ।
ਉਸ ਤਰ੍ਹਾਂ ਤੇ ਮਾਤਾ ਕਹਿੰਦੀ ਮੇਰੇ ਨਾਲ ਸਲਾਹ ਨਹੀਂ ਕਰਦੇ। ਦੱਸ, ਸਾਨੂੰ ਦੱਸਿਆ ਹੋਵੇ ਤੇ ਆਪਾਂ ਸਲਾਹ ਕਰੀਏ ਨਾ। ਮੈਂ ਪੁੱਛਦਾ ਰਿਹਾ ਕੀ ਗੱਲ ਕੀ ਹੈ, ਕੋਈ ਗੱਲ ਹੋਈ ਆ? ਬੰਦਾ ਪੁੱਛੇ ਤੂੰ ਉਦੋਂ ਹੀ ਦੱਸ ਦੇ ਤੇ ਸੀਮਾ ਨੂੰ ਨਾਲ ਲੈ ਆਉਂਦੀ ਤੇ ਉਹਨੂੰ ਖੁਸ਼ੀ ਨਹੀਂ ਹੋਣੀ ਸੀ। ਮਾਤਾ ਦੇ ਵੀ ਨਾ ਪੁੱਠੇ ਹੀ ਕੰਮ ਆ। ਬਾਅਦ ਚ ਕਹਿੰਦੀ ਨੂੰਹਾਂ ਨਾਲ ਲੜਦੀਆਂ ਵਾ, ਤੇ ਨੂੰਹਾਂ ਨੇ ਲੜਨਾ ਹੀ ਆ ਨਾ, ਲੜਨਾ ਨਹੀਂ ਜਦੋਂ ਉਹਨੂੰ ਸੱਚ ਹੀ ਨਹੀਂ ਦੱਸਣਾ। ਉਹ ਸਵੇਰੇ ਕਿੰਨਾ ਪੁੱਛਦੀ ਪਈ ਮੈਨੂੰ, ਕੀ ਗੱਲ ਹੋਈ, ਕੀ ਗੱਲ ਹੋਈ। ਆਪ ਤੇ ਮਾਤਾ ਓਹਲੇ ਰੱਖਦੀ ਆ, ਉਹ ਇੱਥੋਂ ਤੱਕ ਕਿ ਮੇਰੇ ਤੋਂ ਵੀ ਓਹਲਾ ਰੱਖਿਆ। ਮੈਨੂੰ ਤਾਂ ਇੱਥੇ ਆਣ ਕੇ ਪਤਾ ਲੱਗਾ। ਜੇ ਹੁਣ ਉਹਨੂੰ ਮੈਂ ਘਰ ਜਾ ਕੇ ਦੱਸੂਗਾ ਤੇ ਉਹਨੇ ਤੇ ਤੜਫਣਾ ਹੀ ਆ। ਉਹਨੇ ਕਹਿਣਾ ਕਿਹੜੇ ਮੂੰਹ ਨਾਲ ਮੈਂ ਬੁਲਾਵਾਂ? ਪਹਿਲਾਂ ਮੈਂ ਇਹਨੂੰ ਸਮਝਾਵਾਂ ਕਿ ਉਹਨੂੰ ਸਮਝਾਵਾਂ ਮਾਤਾ ਨੂੰ? ਇੰਨੀ ਵਾਰ ਮਾਫੀ ਮੰਗਣ ਦੇ ਬਾਵਜੂਦ ਵੀ ਵੇਖੋ ਕੀ ਕਰਦੀ ਫਿਰਦੀ।
ਮੰਮੀ, ਵੈਸੇ ਭਾਈ ਨੂੰ ਰੋਕ ਲੈਂਦੇ ਸਗੋਂ।
ਹਾਏ ਨਹੀਂ ਸਾਹਿਲ, ਦੱਸਿਆ ਨਾ, ਉਹ ਗੁਆਂਢੀ ਦੀ ਚਾਬੀ ਲੱਕੀ ਕੋਲ ਸੀਗੀ।
ਉਹ ਮੈਨੂੰ ਪਤਾ ਹੁੰਦਾ ਨਾ, ਮੈਂ ਕਿਸੇ ਨੂੰ ਘਰੋਂ ਭੇਜ ਹੀ ਦਿੰਦਾ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਆਣਾ ਜਾਣਾ ਤੇ ਲੱਗੇ ਰਹਿੰਦਾ, ਫਿਰ ਆ ਜਾਊਗਾ।
ਤੇ ਮੰਮੀ, ਮੈਨੂੰ ਪਤਾ ਲੱਗਾ ਸੀ ਕਿ ਤੁਸੀਂ ਉਹ ਤੀਰਥ ਯਾਤਰਾ ਤੇ ਗਏ ਸੀ ਤੇ ਵਧੀਆ ਹੋ ਗਿਆ ਸਾਰਾ ਕੁਝ?
ਹਾਂ, ਬਹੁਤ ਵਧੀਆ, ਬਹੁਤ ਵਧੀਆ। ਉੱਥੇ ਗਈ ਟੈਨਸ਼ਨ ਸਿਮਰਤ ਦੀ ਲੱਗੀ ਰਹੀ। ਇਹਦੇ ਟਾਈਮ ਦਾ ਪਤਾ ਨਾ ਫਿਰ ਸਾਹਿਲ।
ਸਹੀ ਗੱਲ ਆ। ਚਲੋ ਮੰਮੀ, ਉਹਦੀ ਟੈਨਸ਼ਨ ਨਾ ਲਿਆ ਕਰੋ ਤੁਸੀਂ। ਤੁਹਾਨੂੰ ਪਤਾ ਵਾ ਉਹਦਾ ਧਿਆਨ ਰੱਖਣ ਨੂੰ ਘਰ ਦੇ ਵਿੱਚ ਕਿੰਨੇ ਜਾਣੇ ਆ।
ਮੈਂ ਤੇ ਮੈਨੂੰ ਪੂਰਾ ਭਰੋਸਾ ਤੇਰੇ ਤੇ, ਕੋਈ ਐਸੀ ਗੱਲ ਨਹੀਂ ਹੈਗੀ, ਪੂਰਾ ਭਰੋਸਾ।
ਤੇ ਮੰਮੀ, ਤੁਸੀਂ ਇੱਕਦਮ ਆਏ, ਸਭ ਕੁਝ ਠੀਕ ਤੇ ਆ ਨਾ?
ਹਾਂ ਹਾਂ, ਸਭ ਠੀਕ ਹੈ, ਕੋਈ ਐਸੀ ਗੱਲ ਨਹੀਂ ਹੈਗੀ। ਮੰਮੀ ਤੁਹਾਡੀ ਨੇ ਕਿਹਾ ਸੀ ਆਓ, ਤੁਹਾਡੇ ਨਾਲ ਕੋਈ ਗੱਲ ਕਰਨੀ ਹੈ, ਮੈਂ ਆ ਗਈ।
ਆ ਗਈ, ਆ ਗਈ, ਮੰਮੀ ਵੀ ਆ ਗਈ ਕਿ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕਿੱਦਾਂ?
ਸਭ ਠੀਕ ਹੈ, ਤੁਸੀਂ ਸੁਣਾਓ, ਠੀਕ ਹੋ?
ਬਸ ਜੀ ਵਧੀਆ।
ਤੇ ਗੋਡੇ ਗਾਡੇ ਠੀਕ ਜੇ?
ਬਿਲਕੁਲ ਠੀਕ ਹੈ, ਗੋਡੇ ਗਾਡੇ ਹੁਣ ਕਿੱਥੋਂ ਦੁਖਣੇ ਆ, ਹੁਣ ਨਹੀਂ ਦੁਖਣੇ ਗੋਡੇ।
ਹਾਂ, ਹੁਣ ਕਾਹਨੂੰ ਦੁਖਣੇ ਨੇ, ਹੁਣ ਤੇ ਦਾਦੀ ਨੇ ਮਾਰਨੀਆਂ ਛਲਾਂਗਾਂ।
ਛਾਲਾਂ ਤੇ ਫਿਰ ਗੋਡੇ ਦੁਖੇ ਤੇ ਮਾਰੂ ਕਿਸ ਤਰ੍ਹਾਂ?
ਆਹੋ, ਇਹ ਵੀ ਗੱਲ ਠੀਕ ਹੈ ਤੁਹਾਡੀ ਬਿਲਕੁਲ।
ਸਾਹਿਲ, ਤੈਨੂੰ ਪਤਾ ਹੈ ਮੰਮੀ ਕਾਹਦੇ ਵਾਸਤੇ ਬੁਲਾਇਆ ਮੈਂ?
ਹਾਂਜੀ। ਨਹੀਂ ਮੰਮੀ।
ਆਪਣੀ ਸਿਮਰਤ ਆਂਦੀ ਸੀ ਵੀ ਮੰਮੀ ਮੇਰੀ ਗੋਦ ਭਰਾਈ ਕਰੋ, ਮੈਨੂੰ ਰਸਮ ਕਰੋ, ਮੈਨੂੰ ਚੰਗੀ ਲੱਗਦੀ ਆ, ਮੈਨੂੰ ਖੁਸ਼ੀ ਆ।
ਹਾਂਜੀ ਹਾਂਜੀ।
ਤੇ ਮੈਂ ਤੇ ਪੁੱਤ ਮੈਨੂੰ ਪਤਾ ਨਹੀਂ ਸੀ ਵੀ ਕੀ ਕੀ ਕਰਨਾ ਤੇ ਕੀ ਕੀ ਨਹੀਂ।
ਹੂੰ।
ਫਿਰ ਮੈਂ ਭੈਣ ਜੀ ਨੂੰ ਫੋਨ ਕੀਤਾ, ਮੈਂ ਭੈਣ ਜੀ ਆਹ ਗੱਲ ਆ, ਕਹਿੰਦੀ ਕਰਾਂਗੇ, ਜੋ ਕਹਿੰਦੀ ਕਰੋ। ਤੇ ਮੈਂ ਫਿਰ ਤੁਸੀਂ ਆਓ, ਸਲਾਹ ਕਰ ਲਈ ਆਪਾਂ
ਹਾਂ।
ਮੰਮੀ ਸਤਿ ਸ਼੍ਰੀ ਅਕਾਲ।
ਬਹਿ ਕੇ।
ਸਤਿ ਸ਼੍ਰੀ ਅਕਾਲ ਸਿਮਰਤ, ਕੀ ਹਾਲ ਹੈ? ਠੀਕ ਹੈ ਪੁੱਤ? ਆ ਜਾ, ਆ ਜਾ ਇੱਥੇ ਬਹਿ ਆ ਕੇ।
ਹਾਂਜੀ ਵਧੀਆ, ਤੁਸੀਂ
ਤੇ ਇਸ ਕਰਕੇ ਮੈਂ ਮੰਮੀ ਨੂੰ ਬੁਲਾਇਆ ਸੀ, ਆਪਾਂ ਬਹਿ ਕੇ ਸਲਾਹ ਕਰੀਏ ਵੀ ਕੀ ਰਸਮ ਕਰਨੀ ਹੈ, ਕਿੱਦਾਂ ਕਰਨੀ ਹੈ, ਕੀ ਮੰਗਾਉਣਾ, ਕੀ ਨਹੀਂ ਮੰਗਾਉਣਾ, ਕੀ ਚਾਹੀਦਾ, ਕੀ ਨਹੀਂ ਚਾਹੀਦਾ।
ਸਹੀ ਗੱਲ।
ਹਾਂ ਮੰਮੀ, ਆਹ ਤਾਂ ਬੜਾ ਵਧੀਆ ਕੀਤਾ ਤੁਸੀਂ।
ਤਾਂ ਭੈਣ ਜੀ ਆਏ।
ਸਿਮਰਤ, ਆ ਜਾ ਬੇਟੇ। ਠੀਕ ਹੈ ਤੂੰ? ਠੀਕ ਹੈ?
ਹਾਂਜੀ ਮੰਮੀ, ਤੁਸੀਂ ਠੀਕ ਜੇ?
ਹਾਂ, ਮੈਂ ਠੀਕ ਹੈ, ਤੂੰ ਸੁਣਾ, ਠੀਕ ਹੈ?
ਹਾਂਜੀ ਵਧੀਆ। ਤੇ ਲੱਕੀ ਵੀਰ ਜੀ ਚਲ ਗਏ ਆ?
ਉਹ ਦੁਕਾਨ ਤੇ ਕੋਈ ਕੰਮ ਸੀ ਬੜਾ ਜ਼ਰੂਰੀ, ਜਾਣਾ ਜ਼ਰੂਰੀ ਸੀ, ਤਾਂ ਕਰਕੇ ਚਲਾ ਗਿਆ।
ਅੱਛਾ ਅੱਛਾ, ਠੀਕ ਆ।
ਤੇ ਮੇਰੀ ਗੱਲ ਸੁਣ, ਟਾਈਮ ਨਾਲ ਰੋਟੀ ਰੋਟੀ ਖਾਣੀ ਨਾ? ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਰੋਟੀ ਨਹੀਂ ਦਿੰਦੇ ਹੈਗੇ।
ਨਹੀਂ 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 ਨਹੀਂ, ਤੁਸੀਂ ਪੁੱਛੋ, ਤੁਸੀਂ ਤਸੱਲੀ ਕਰੋ ਚੰਗੀ ਤਰ੍ਹਾਂ, ਕੋਈ ਗੱਲ ਹੀ ਨਹੀਂ। ਹੁਣ ਤੇ ਖਾਣਾ ਹੀ ਆ ਉਹਨੇ, ਹੁਣ ਤੇ ਖਾਂਦੀ ਐ।
ਖਾਈ ਪੀ ਦੀ ਖਾਂਦੀ ਹੈ ਨਾ?
ਹਾਂਜੀ।
ਹਾਂਜੀ, ਜਦੋਂ ਕੱਲ ਸੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਵੀ ਕੱਲ ਨੂੰ ਸਾਨੂੰ ਨਾ ਆਖਿਓ।
ਨਾਲੇ ਮੈਂ ਇੰਨੀ ਵਾਰੀ ਘਰ ਗਈ, ਤੁਸੀਂ ਹੁੰਦੇ ਨਹੀਂ ਜੇ ਜਦੋਂ ਮੈਂ ਘਰੇ ਜਾਵਾਂ।
ਮੈਂ ਇਕੱਲੀ ਨੇ ਕੀ ਕਰਨਾ? ਚਾਚੀ ਤੇਰੀ ਆਪਣੇ ਕੰਮ ਲੱਗੀ ਰਹਿੰਦੀ, ਭਾਬੀ ਤੇਰੀ ਰਸੋਈ ਦੇ ਹੁੰਦੀ। ਮੈਂ ਕਿਹਾ ਚੱਲ ਸਾਰੇ ਚੱਲੀ ਸੀ, ਸੰਗਤ ਚੱਲੀ ਸੀ, ਮੈਂ ਕਿਹਾ ਮੈਂ ਵੀ ਨਾਲ ਹੋ ਆਵਾਂ।
ਹੋ ਆਏ ਤੁਸੀਂ ਉੱਥੋਂ?
ਹਾਂ, ਹੋ ਆਈ।
ਵਧੀਆ ਕੀਤਾ ਜੀ, ਬਹੁਤ ਵਧੀਆ ਕੀਤਾ ਜੀ।
ਚਲੋ ਮੰਮੀ, ਤੁਸੀਂ ਬਹਿ ਕੇ ਗੱਲਾਂ ਕਰੋ, ਮੈਂ ਕੁਝ ਖਾਣ ਨੂੰ ਲੈ ਕੇ ਆਵਾਂ।
ਸਾਹਿਲ, ਕੁਛ ਨਹੀਂ ਖਾਣਾ ਬੇਟੇ।
ਉਹ ਕੁਝ ਨਹੀਂ, ਬਸ ਲੱਗ ਹੀ ਜਾਣਾ ਵਾ।
ਨਹੀਂ, ਕੁਛ ਨਹੀਂ ਖਾਣਾ।
ਤੇ ਰਾਣਾ ਕਿੱਥੇ ਈ?
ਭਾਈ ਨੂੰ ਭੇਜਦਾ ਮੈਂ।
ਐਵੇਂ ਖਾਣ ਪੀਣ ਦੇ ਚੱਕਰਾਂ 'ਚ ਨਹੀਂ ਪੈਣਾ ਹੈਗਾ ਸਿਮਰਤ।
ਚਲੋ ਕੋਈ ਨਾ ਮੰਮੀ, ਜੇ ਲੈਣ ਗਏ ਤੇ ਬੈਠ ਜਾਓ।
ਭੈਣ ਜੀ ਨਹੀਂ, ਖਾਣ ਪੀਣ ਉੱਥੇ ਆਪਾਂ ਕੀ ਖਾਣਾ, ਕੋਈ ਨਿਆਣੇ ਚਾਹ ਨਾ ਲੈ ਆਉਣ ਘਰੋਂ, ਨਾ ਕੀ ਲੈ ਆਉਣਾ।
ਹਾਂ। ਆਹੋ।
ਤੇ ਬਾਕੀ ਮੈਨੂੰ ਤੂੰ ਦੱਸ, ਤੇਰੀ ਤਬੀਅਤ ਠੀਕ ਹੈ ਨਾ ਹੁਣ?
ਹਾਂਜੀ ਹਾਂਜੀ ਮੰਮੀ, ਬਿਲਕੁਲ ਠੀਕ ਹੈ ਮੈਂ। ਦੀਦੀ ਮੇਰਾ ਬਹੁਤ ਖਿਆਲ ਰੱਖਦੇ ਆ।
ਅੱਛਾ, ਤੇ ਡਾਕਟਰ ਕੋਲ ਜਾਂਦੀ ਰਹਿੰਦੀ ਹੈ ਨਾ?
ਹਾਂਜੀ। ਹਾਂਜੀ ਹਾਂਜੀ, ਗਏ ਸੀ, ਕੱਲ ਹੋ ਕੇ ਆਏ ਸੀ।
ਅੱਛਾ, ਠੀਕ ਠਾਕ ਹੈ ਨਾ ਸਭ?
ਹਾਂਜੀ। ਹਾਂਜੀ, ਬਿਲਕੁਲ ਠੀਕ ਠਾਕ ਹੈ ਤੇ ਸੁੱਖ ਦਾ ਹੀ ਗੱਲ ਹੈ।
ਬਸ ਠੀਕ ਠਾਕ ਹੀ ਰਿਹਾ ਕਰ ਬਾਬਾ, ਮੈਨੂੰ ਤਾਂ ਟੈਨਸ਼ਨ ਤੇਰੀ ਲੱਗੀ ਰਹਿੰਦੀ ਹਰ ਟਾਈਮ।
ਹਾਂ, ਕੋਈ ਨਾ।
ਕਾਹਦੀਆਂ ਸਲਾਹਾਂ ਕਰੀ ਜਾਂਦੇ ਤੁਸੀਂ? ਮੈਨੂੰ ਦੱਸ ਦਿਓ ਕੁਝ।
ਪੁੱਤ, ਉਹ ਸਿਮਰਨ ਆਂਦੀ ਨਹੀਂ ਸੀ, ਮੇਰੀ ਗੋਦ ਭਰਾਈ ਕਰੋ, ਰਸਮ ਕਰੋ ਗੋਦ ਭਰਾਈ ਦੀ।
ਹਾਂਜੀ, ਹਾਂਜੀ।
ਤੇ ਮੈਨੂੰ ਨੌਲੇਜ ਨਹੀਂ ਸੀ ਇਸ ਚੀਜ਼ ਦੀ।
ਅੱਛਾ।
ਤੇ ਫਿਰ ਮੈਂ ਭੈਣ ਜੀ ਨਾਲ ਗੱਲ ਕੀਤੀ ਵੀ ਤੁਸੀਂ ਆਓ ਤੇ ਸਾਨੂੰ ਸਲਾਹ ਦੱਸੋ ਵੀ ਕਿਵੇਂ ਕਰਨਾ, ਕਿਹੜੀ ਚੀਜ਼ ਲਿਆਉਣੀ ਆ, ਕਿਹੜੀ ਨਹੀਂ ਲਿਆਉਣੀ, ਕੀ ਚਾਹੀਦਾ, ਕੀ ਨਹੀਂ ਚਾਹੀਦਾ, ਵੀ ਸਾਨੂੰ ਦੱਸ ਕੇ ਜਾਓ, ਫਿਰ ਆਪਾਂ ਉਸ ਹਿਸਾਬ ਨਾਲ ਤਿਆਰੀ ਕਰਾਂਗੇ।
ਹਾਂ, ਸਹੀ ਕੀਤਾ, ਬੜਾ ਵਧੀਆ ਕੀਤਾ ਤੁਸੀਂ ਇਹਨਾਂ ਨੂੰ ਬੁਲਾ ਲਿਆ ਜੀ।
ਤਾਂ ਮੈਂ ਇਹਨਾਂ ਨੂੰ ਬੁਲਾਇਆ ਭੈਣ ਜੀ।
ਦੀਦੀ ਵੀ ਆ ਗਏ।
ਹਾਂ, ਤੇ
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਬੇਟੀ, ਸਤਿ।
ਹੋਰ ਸੁਣਾਓ, ਠੀਕ ਠਾਕ?
ਹਾਂ, ਸਭ ਠੀਕ ਹੈ, ਸਭ ਠੀਕ ਹੈ।
ਆ ਪੀਓ ਪਾਣੀ।
ਇੱਧਰ ਆਏ ਦੀਦੀ।
ਤੇ ਚਾਚੀ, ਇਹ ਕਿੱਧਰ ਗਿਆ ਆਪਣਾ ਦੂਜਾ, ਇਹ ਲੱਕੀ ਕਿੱਧਰ ਗਿਆ ਵਾ?
ਉਹ ਲੱਕੀ ਨੂੰ ਬੜਾ ਜ਼ਰੂਰੀ ਕੰਮ ਸੀ।
ਲੈ, ਮੈਂ ਉਧਰ ਕੁਲਚਿਆਂ ਦਾ ਆਰਡਰ ਦਿੱਤਾ ਹੈ, ਮੈਂ ਕਿਹਾ ਖਵਾਉਣੇ ਆ, ਲੈ ਉਹ ਭੱਜ ਗਿਆ, ਉਹ ਗੱਲ ਹੋਈ ਹੈ।
ਚਲ ਕੋਈ ਗੱਲ ਨਹੀਂ, ਕੁਲਚੇ ਫੇਰ ਕਦੀ ਸਹੀ।
ਕੁਲਚੇ ਲੈਣ ਚਲ ਗਿਆ?
ਹੋਰ ਮੈਂ ਕਿਹਾ ਭਾਜੀ ਲੈ ਲੈ।
ਫੋਨ ਕਰਕੇ ਮਨਾ ਕਰਦੇ।
ਜਾਣਾ
ਰਣਜੀਤ, ਆ ਫੜੋ ਪਾਣੀ ਧਾਣੀ ਪੀਓ। ਸਿਮਰਤ, ਲੈ ਫੜ, ਪੀ ਸ਼ਰਬਤ ਤੂੰ ਵੀ।
ਨਹੀਂ ਨਹੀਂ ਦੀਦੀ, ਪਹਿਲਾਂ ਤੁਸੀਂ ਪੀ ਲਓ, ਬਾਅਦ ਚ ਮੈਂ ਪੀ ਲੂੰਗੀ।
ਕਮਲੀ ਆਵੇ, ਮੈਂ ਇੱਥੋਂ ਲੈ ਹੀ ਲੈਣਾ। ਆ ਫੜ, ਤੂੰ ਪੀ ਪਹਿਲੇ।
ਯਾਰ, ਤੁਸੀਂ ਕਿੰਨਾ ਕੰਮ ਕਰਦੇ, ਥੱਕ ਗਏ, ਪਹਿਲਾਂ ਤੁਸੀਂ ਪੀਓ, ਬਾਅਦ ਚ ਮੈਂ ਪੀ ਲੂੰਗੀ।
ਚੱਲ ਲੈ, ਮੈਂ ਇੱਕ ਘੁੱਟ ਪੀਣੀ, ਫਿਰ ਪੀਏਂਗੀ ਨਾ?
ਹਾਂਜੀ।
ਪੀ ਲਾ, ਤੇਰੇ ਨਾ ਦੁੱਧ ਪੀਣ ਦਾ ਵੀ ਟਾਈਮ ਹੋਇਆ ਵਾ। ਪੀ ਲਾ, ਪੀ ਲਾ, ਤੇਰੇ ਵਾਸਤੇ ਪਤਾ ਕਿੰਨਾ ਚੰਗਾ ਵਾ ਠੰਡਾ ਸ਼ਰਬਤ। ਪੀ।
ਦੀਦੀ, ਤੁਸੀਂ ਕਿਉਂ ਨਹੀਂ ਪੀਂਦੇ? ਪੀਓ।
ਪੀ ਲੈਣੀ ਆ ਮੈਂ, ਤੂੰ ਤੇ ਪੀ।
ਯਾਰ, ਤੁਹਾਨੂੰ ਕਿਹਾ ਤੇ ਹੈਗਾ, ਪੀਓ ਵੀ ਤੁਸੀਂ।